ਮੋਗਾ ਦੇ ਬੱਧਨੀ ਖੁਰਦ ਵਿੱਚ ਇੱਕ ਸਨਸਨੀ ਫੈਲਾਉਣ ਵਾਲਾ ਮਾਮਲਾ ਸਾਹਮਣੇ ਆਇਆ। ਜੀ ਹਾਂ, ਜਿਸ ਵਿੱਚ ਐਨ ਆਰ I ਦੇ ਕਤਲ ਤੋਂ ਬਾਅਦ ਦੋਸਤਾਂ ਨੇ ਆਪਣੇ ਹੀ ਸਾਥੀ ਦਾ ਵੀ ਕਤਲ ਕਰ ਦਿੱਤਾ। ਦਰਅਸਲ ਤਿੰਨ ਦੋਸਤਾਂ ਨੇ ਆਪਣੇ ਇੱਕ ਐਨ ਆਰ I ਦੋਸਤ ਨੂੰ ਬਾਹਰ ਬੁਲਾਇਆ, ਇਹ ਕਹਿ ਕੇ ਕਿ ਫਿਲਮ ਦੇਖਣ ਜਾਣਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਐਨ ਆਰ I ਦੋਸਤ ਦਾ ਕਤਲ ਕਰ ਦਿੱਤਾ। ਇਸ ਤੋਂ ਬਾਅਦ ਕਿਸੇ ਨੂੰ ਪਤਾ ਨਾ ਲੱਗੇ, ਉਹਨਾਂ ਤਿੰਨਾਂ ਦੋਸਤਾਂ ਵਿੱਚੋਂ ਦੋ ਨੇ ਰਲ ਕੇ ਆਪਣੇ ਹੀ ਸਾਥੀ ਦਾ ਵੀ ਕਤਲ ਕਰ ਦਿੱਤਾ। ਜੀ ਹਾਂ, ਯਾਨੀ ਕਿ ਦੋ ਨੇ ਮਿਲ ਕੇ ਤੀਜੇ ਦੋਸਤ ਦਾ ਕਤਲ ਕਰ ਦਿੱਤਾ। ਉਧਰ ਹੀ ਜੇਕਰ ਗੱਲ ਕਰੀਏ ਤਾਂ ਇੱਕ ਦੀ ਲਾਸ਼ ਨੂੰ ਗੰਦੇ ਨਾਲੇ ਦੇ ਵਿੱਚ ਸੁੱਟਿਆ ਗਿਆ, ਦੂਜੇ ਪਾਸੇ ਇੱਕ ਦੀ ਲਾਸ਼ ਨੂੰ ਘਰ ਦੇ ਵਿੱਚ ਰੱਖਿਆ ਗਿਆ ਸੀ। ਮੌਕੇ ਤੇ ਪਹੁੰਚੇ ਮੁੱਖ ਅਫਸਰ ਨੇ ਸਾਰੀ ਗੱਲ ਬਾਰੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਇੱਕ ਲਾਸ਼ ਇਹਨਾਂ ਜੋ ਆਰੋਪੀ ਨੇ ਉਹਨਾਂ ਦੇ ਘਰ ਦੇ ਵਿੱਚ ਪਈ ਹੈ। ਮੌਕੇ ਤੇ ਜਾ ਕੇ ਉਹਨਾਂ ਨੇ ਦੇਖਿਆ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਹਜੇ ਇਸ ਸੰਬੰਧੀ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ।
Subscribe to One India channel and never miss an update.